ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਵਈਆਂ ਦੇ ਰਾਹੀਂ ਸੰਗਤਾਂ ਨੂੰ ਉਪਦੇਸ਼ ਕਰਦੇ ਹਨ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਜੋਤ ਰੂਪ ਕਹਿੰਦੇ ਜੋਤ ਦੇ ਰੂਪ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ, ਹਰ ਆਪ ਗੁਰੂ ਨਾਨਕ ਕਹਾਇਓ। ਕਹਿੰਦੇ ਹਰ ਨੇ ਆਪਣੇ ਆਪ ਨੂੰ ਗੁਰੂ ਨਾਨਕ ਕਹਾਇਆ। ਰੱਬ ਤੇ ਨਾਨਕ ਦੇ ਵਿੱਚ ਕੋਈ ਫਰਕ ਨਹੀਂ। ਆਪਣੀ ਕਲਾ ਧਾਰ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇਸ ਮਾਤ ਲੋਕ ਵਿੱਚ ਭੇਜਿਆ। ਜੋਤ ਰੂਪ ਹਰ ਆਪ ਗੁਰ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ। ਕਹਿੰਦੇ ਫਿਰ ਗੁਰੂ ਅੰਗਦ ਦੇਵ ਜੀ ਨਾਲ ਤਤ ਦੇ ਨਾਲ ਤਤ ਮਿਲਾ ਦਿੱਤਾ। ਉਹੀ ਜੋਤ ਫਿਰ ਗੁਰੂ ਅੰਗਦ ਦੇਵ ਵਿੱਚ ਆ ਗਈ। ਤਾਂ ਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ। ਕਹਿੰਦੇ ਗੁਰੂ ਅੰਗਦ ਦੇਵ ਜੀ ਨੇ ਕਿਰਪਾ ਕੀਤੀ। ਅਮਰ ਸਤਿਗੁਰ ਥਿਰ ਕੀਓ। ਫਿਰ ਗੁਰੂ ਅਮਰਦਾਸ ਜੀ ਨੂੰ, ਅਮਰਦਾਸ ਅੰਮ੍ਰਿਤ ਸੱਤਰ ਗੁਰ ਰਾਮੇ ਦਿਓ। ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਫਿਰ ਛੱਤਰ ਸੰਭਾਲ ਦਿੱਤਾ। ਗੁਰੂ ਰਾਮਦਾਸ ਦਰਸ ਪਰਸ ਕਰ ਮਥੁਰਾ ਅੰਮ੍ਰਿਤ ਬਜਈਅਨ। ਗੁਰੂ ਅਮਰਦਾਸ ਦੇ ਦਰਸ਼ਨ ਕਰਨ ਦੇ ਨਾਲ ਅੰਮ੍ਰਿਤ ਬਜਈਅਨ, ਕਹਿੰਦੇ ਅੰਮ੍ਰਿਤ ਬਣ ਜਾਂਦਾ ਹੈ ਦਰਸ਼ਨਾਂ ਦੇ ਨਾਲ। ਮੂਰਤ ਪੰਚ ਪਰਮਾਣ, ਕਹਿੰਦੇ ਮੂਰਤ ਹੈ। ਗੁਰ ਅਰਜਨ ਭਿਖੇ ਨਜਣ। ਗੁਰੂ ਰਾਮਦਾਸ ਜੀ ਨੇ ਫਿਰ ਪ੍ਰਤੱਖ ਮੂਰਤ ਗੁਰੂ ਅਰਜਨ ਦੇਵ ਜੀ ਮਹਾਰਾਜ। ਪ੍ਰਤੱਖ ਮੂਰਤ ਕਿਉਂ ਕਿਹਾ ਇੱਥੇ?
ਜਿਹੜੀ ਪ੍ਰਤੱਖ ਦੇਖਣੇ ਵਾਲੀ ਮੂਰਤ ਗੁਰੂ ਅਰਜਨ ਦੇਵ ਜੀ ਨੂੰ ਕਿਉਂ ਕਿਹਾ? ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ। ਇਹ ਪ੍ਰਤੱਖ ਮੂਰਤ ਗੁਰੂ ਅਰਜਨ ਦੇਵ ਜੀ ਦੀ ਮਹਾਰਾਜ ਦੀ। ਮੂਰਤ ਪੰਚ ਪ੍ਰਮਾਣ ਪੁਰਖ ਗੁਰ ਅਰਜਨ ਪਿਖੇ ਨਚੈਣ। ਸਤ ਰੂਪ ਸਤ ਨਾਮ, ਕਹਿੰਦੇ ਸਤ ਰੂਪ ਹੈ, ਰੱਬ ਦਾ ਰੂਪ ਹੈ। ਸਤ ਰੂਪ ਸਤ ਨਾਮ, ਕਹਿੰਦੇ ਸੱਚਾ ਨਾਮ ਹੈ ਜਿਹੜਾ ਰੱਬ ਦੀ ਮੂਰਤ ਹੈ, ਰੱਬ ਦਾ ਰੂਪ ਹੈ। ਸਤ ਰੂਪ ਸਤ ਨਾਮ ਸਤ ਸੰਤੋਖ ਧਰਿਓ ਉਰ। ਕਹਿੰਦੇ ਹਿਰਦੇ ਦੇ ਵਿੱਚ ਸੰਤੋਖ ਆ ਜਾਂਦਾ ਹੈ, ਸਬਰ ਆ ਜਾਂਦਾ ਹੈ। ਆਦਿ ਪੁਰਖ ਪਰਤੱਖ, ਕਹਿੰਦਾ ਆਦਿ ਪੁਰਖ ਰੱਬ ਨੂੰ ਆਦਿ ਪੁਰਖ ਪਰਤੱਖ ਲਿਖੋ। ਕਹਿੰਦੇ ਪ੍ਰਤੱਖ ਹੈ ਆਦਿ ਪੁਰਖ ਗੁਰੂ ਗ੍ਰੰਥ ਸਾਹਿਬ ਨੂੰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਿਆ। ਆਦਿ ਜਿਹੜਾ ਪਹਿਲਾਂ ਤੋਂ ਹੈ, ਰੱਬ ਹੈ। ਆਦਿ ਪੁਰਖ ਪ੍ਰਤੱਖ ਲਿਖਣ ਅਵਰ ਅਛਰ ਮਸਤਕ ਧੁਰ। ਕਹਿੰਦੇ ਅੱਖਰਾਂ ਦੇ ਰਾਹੀਂ ਇਹ ਧਰ ਦਿੱਤਾ, ਅੱਖਰਾਂ ਦੇ ਰੂਪ ਦੇ ਵਿੱਚ ਰੱਬ ਦਾ ਪ੍ਰਕਾਸ਼ ਕਰ ਦਿੱਤਾ। ਪ੍ਰਗਟ ਜੋਤ ਜਗਮਗੇ, ਕਹਿੰਦੇ ਜੋਤ ਪ੍ਰਗਟ ਹੋ ਗਈ, ਜਗਮਗ ਕਰਨ ਲੱਗ ਗਈ। ਤੇਜ ਪ੍ਰਭੂ ਮੰਡਲ ਛਾਇਓ, ਕਹਿੰਦੇ ਸਾਰੇ ਮੰਡਲ ਦੇ ਵਿੱਚ ਛਾ ਗਈ ਜੋਤ। ਪਾਰਸ ਪਰਸ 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 ਗੁਰ ਗੁਰੂ ਕਹਾਇਓ। ਕਹਿੰਦੇ ਪਰਸ ਪਰਸ ਕੇ ਆਪਣੇ ਆਪ ਨੂੰ ਗੁਰੂ ਕਹਾਇਆ, ਅੱਗੇ ਦੇ ਅੱਗੇ ਜੋਤ ਚੱਲਦੀ ਗਈ। ਪਨ ਮਥਨਾ ਮੂਰਤ ਸਦ ਥਿਰ ਲਾਏ। ਕਹਿੰਦੇ ਜੋਤ ਹੈ ਰੱਬ ਦੀ ਮੂਰਤ ਹੈ, ਸਦਾ ਥਿਰ ਲਾਏ ਚਿੱਤ ਸਨਮੁਖ ਰਹੋ। ਕਹਿੰਦੇ ਸਦਾ ਹੀ ਸਨਮੁਖ ਰਹੋ। ਕਲਯੁਗ ਜਹਾਜ਼ ਅਰਜਨ, ਕਹਿੰਦੇ ਕਲਯੁਗ ਵਿੱਚ ਜਹਾਜ਼ ਅਰਜਨ। ਕਲਯੁਗ ਜਹਾਜ਼ ਅਰਜਨ ਗੁਰੂ ਸਗਲ ਸ੍ਰੇਸ਼ਟ ਲਗ ਬਿਤਰੋ। ਕਹਿੰਦੇ ਇਸ ਜਹਾਜ਼ ਦੇ ਚੜ੍ਹ ਜਾਓ। ਤਹ ਜਨ ਜਾਚੋ ਜਗਤ ਪਰ ਜਾਨੀਅਤ ਬਸਰ ਰਜੇਨ ਬਾਸ ਜਾ ਕੋ ਹਿਤ ਨਾਮ ਸਿਓ। ਇਹ ਨਾਮ ਦਾ ਜਹਾਜ਼ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਹਾਜ਼ ਨਾਮ ਦਾ ਜਹਾਜ਼ ਹੈ, ਬਾਣੀ ਦਾ ਜਹਾਜ਼। ਪਰਮ ਅਤੀਤ ਪਰਮੇਸ਼ਰ ਕੇ ਰੰਗ ਰੰਗੋ।
ਕਹਿੰਦੇ ਪਰਮ ਪਰਮਾਤਮਾ ਦੇ, ਪਰਮੇਸ਼ਰ ਦੇ ਫਿਰ ਰੰਗ ਚੜ੍ਹ ਜਾਣਗੇ। ਬਾਸਨਾ ਤੇ ਬਾਹਰ ਪੈ ਦੇਖੀਅਤ ਧਾਮ ਸਿਉ। ਕਹਿੰਦੇ ਬਾਸਨਾ, ਕਹਿੰਦੇ ਵਸ ਜੇਗਾ, ਤੁਹਾਡੀ ਰਸਨਾ ਤੇ ਵਸ ਜੇਗਾ, ਰੱਬ ਤੁਹਾਡੀ ਰਸਨਾ ਤੇ ਵਸੇ। ਅਪਰ ਪਰਪੰਚ ਪੁਰਖ ਸਿਉ ਪ੍ਰੇਮ ਲਾਗੋ। ਕਹਿੰਦੇ ਉਸ ਦੇ ਨਾਲ ਫਿਰ ਪਰਮਾਤਮਾ ਨਾਲ ਪ੍ਰੇਮ ਲਾਗੋ। ਬਿਨ ਭਗਵੰਤ ਰਸ ਨਹੀਂ। ਕਹਿੰਦੇ ਭਗਵੰਤ ਤੋਂ ਬਿਨਾਂ ਰਸ ਦੀ ਪ੍ਰਾਪਤੀ ਨਹੀਂ। ਔਰੇ ਕਾਮ ਸਿਉ, ਕਹਿੰਦੇ ਔਰ ਕੰਮਾਂ ਦੇ ਨਾਲ ਭਗਵੰਤ ਦਾ ਰਸ ਪ੍ਰਾਪਤ ਨਹੀਂ ਹੁੰਦਾ। ਮਥੁਰਾ ਕੋ ਪ੍ਰਭ ਸਰਬ ਮੈਂ ਅਰਜਨ ਗੁਰੂ ਭਗਤ ਕੇ ਹੇਤ ਪਾਏ ਰਹਿਓ ਮਿਲ ਰਾਮ ਸਿਉ। ਕਹਿੰਦੇ ਰਾਮ ਦੇ ਨਾਲ, ਰੱਬ ਦੇ ਨਾਲ ਮੇਲ ਹੋ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਰੱਬ ਦੇ ਨਾਲ ਮੇਲ ਕਰਾਉਂਦੇ। ਅੰਤ ਨਹੀਂ ਪਾਵਤ ਦੇਵ ਸਭੇ। ਕਹਿੰਦੇ ਸਾਰੇ ਦੇਵਤਿਆਂ ਨੇ ਰੱਬ ਦਾ ਅੰਤ ਨਹੀਂ ਪਾਇਆ। ਅੰਤ ਨਹੀਂ ਪਾਵਤ ਦੇਵ ਸਭੇ, ਮੁਨ ਇੰਦਰ ਮਹਾਸਿਵ ਜੋਗ ਕਰੀ। ਕਹਿੰਦੇ ਇੰਦਰ ਦੇਵਤਾ ਨੇ, ਮੁਨੀਆਂ ਨੇ, ਮਹਾਸਿਵ, ਸ਼ਿਵ ਜੀ ਨੇ ਜੋਗ ਕਰੀ, ਬੜੇ ਜੋਗ ਕੀਤੇ, ਲੇਕਿਨ ਰੱਬ ਦਾ ਭੇਦ ਨਹੀਂ ਪਾਇਆ। ਫੁਨ ਵੇਦ ਵਿਚਰਤ ਵਿਚਾਰ ਰਹਿਓ। ਕਹਿੰਦੇ ਬੜੀ ਵੇਦਾਂ ਦੀ ਵਿਚਾਰ ਕੀਤੀ। ਹਰ ਨਾਮ ਨ ਛਾਡੂ ਏਕ ਘੜੀ। ਜਿਹੜੇ ਹਰ ਵਕਤ ਨਾਮ ਨਹੀਂ ਛੱਡਿਆ ਜਿਨ੍ਹਾਂ ਨੇ ਇੱਕ ਘੜੀ, ਉਹਨਾਂ ਨੇ ਵੀ ਰੱਬ ਦਾ ਭੇਦ ਨਹੀਂ ਪਾਇਆ। ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ। ਕਹਿੰਦੇ ਜਦੋਂ ਰੱਬ ਦਿਆਲ ਹੁੰਦਾ, ਜਨ ਤੇ ਦਿਆਲ ਹੁੰਦਾ। ਸੰਗਤ ਸ੍ਰੇਸ਼ਟ ਨਿਹਾਲ ਕਰੀ। ਕਹਿੰਦੇ ਸਾਰੀ ਸ੍ਰਿਸ਼ਟੀ ਨੂੰ, ਸਾਰੀ ਸੰਗਤ ਨੂੰ ਨਿਹਾਲ ਕਰ ਦਿੰਦੇ ਹਨ। ਰਾਮਦਾਸ ਗੁਰੂ ਜਗ ਤਾਰਨ ਕੋ। ਕਹਿੰਦੇ ਗੁਰੂ ਰਾਮਦਾਸ ਨੇ ਜੱਗ ਨੂੰ ਤਾਰਨ ਵਾਸਤੇ ਗੁਰ ਜੋਤ ਅਰਜਨ ਮਹਿ ਧਰੀ। ਕਹਿੰਦੇ ਸ਼ਬਦ ਦੀ ਜੋਤ ਗੁਰੂ ਅਰਜਨ ਦੇਵ ਵਿੱਚ ਧਰ ਦਿੱਤੀ। ਰਾਮਦਾਸ ਗੁਰੂ ਜਗ ਤਾਰਨ ਕੋ, ਗੁਰ ਜੋਤ, ਸ਼ਬਦ ਦੀ ਜੋਤ, ਅਰਜਨ ਮਹਿ ਧਰੀ। ਕਹਿੰਦੇ ਗੁਰੂ ਅਰਜਨ ਦੇਵ ਵਿੱਚ ਧਰ ਦਿੱਤੀ। ਜਗ ਔਰ ਨਾ ਜਾਏ, ਮਹਾ ਤਮ ਮੈਂ ਅਵਤਾਰ ਉਜਾਗਰ ਆਨ ਕੀਓ। ਜਗ ਔਰ ਨਾ ਜਾਏ, ਮਹਾ ਤਮ ਮੈਂ ਅਵਤਾਰ। ਕਹਿੰਦੇ ਜਦੋਂ ਹੋਰ ਕੋਈ ਅਵਤਾਰ ਨਾ ਆਇਆ ਦੁਨੀਆ ਦੇ ਵਿੱਚ, ਉਜਾਗਰ ਆਨ ਕੀਓ। ਕਹਿੰਦੇ ਫਿਰ ਗੁਰੂ ਅਰਜਨ ਦੇਵ ਜੀ ਨੂੰ ਉਜਾਗਰ ਕਰ ਦਿੱਤਾ।
ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਕਹਿੰਦੇ ਕਰੋੜਾਂ ਹੀ ਦੁੱਖ ਉਹਨਾਂ ਦੇ ਫਿਰ ਦੂਰ ਚਲੇ ਗਏ ਜਿਨ੍ਹਾਂ ਨੇ ਅੰਮ੍ਰਿਤ ਨਾਮ ਨੂੰ ਪੀਤਾ। ਤਿਨ ਕੇ ਦੁਖ ਕੋਟਕ ਦੂਰ ਗਏ, ਮਥੁਰਾ ਜਿਨ ਅੰਮ੍ਰਿਤ ਨਾਮ ਪੀਓ। ਕਹਿੰਦੇ ਜਿਨ੍ਹਾਂ ਨੇ ਅੰਮ੍ਰਿਤ ਨਾਮ ਨੂੰ ਪੀਤਾ, ਉਹਨਾਂ ਦੇ ਕਰੋੜਾਂ ਹੀ ਦੁੱਖ ਫਿਰ ਖਤਮ ਹੋ ਗਏ। ਇਹ ਪਦਤ ਤੇ ਮਤ ਚੁੱਕੈ, ਰੇ ਮਨ ਭੇਦ ਵਿਭੇਦ ਨਾ ਜਾਣਬੀਓ। ਕਹਿੰਦੇ ਇਹ ਵਕਤ ਹੈ, ਇਹਨੂੰ ਹੁਣ ਭੁੱਲ ਨਾ ਜਾਈਂ, ਕਿਤੇ ਭੁੱਲ ਕੇ ਚਲਿਆ ਜਾਵਾਂ ਇਸ ਸੰਸਾਰ ਵਿੱਚੋਂ। ਇਹ ਤੈਨੂੰ ਦੇਹ ਜਿਹੜੀ ਮਨੁੱਖਾ ਦੇਹ ਮਿਲੀ ਹੈ, ਭਈ ਪ੍ਰਾਪਤ ਮਾਨੁਖ ਦੇਹੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਆ ਤੇਰੀ ਹੁਣ ਵਾਰੀ ਹੈ ਰੱਬ ਨੂੰ ਮਿਲਣ ਦੀ, ਆ ਜਿਹੜੀ ਮਨੁੱਖਾ ਦੇਹ ਮਿਲੀ ਹੈ। ਇਹ ਪਦਤ ਤੇ ਮਤ ਚੁੱਕੈ, ਰੇ ਮਨ ਭੇਦ ਵਿਭੇਦ ਨਾ ਜਾਣਿਓ ਬੀਓ। ਪਰਛਤ ਰਿੱਧੇ ਗੁਰ ਅਰਜਨ ਕੈ, ਹਰ ਪੂਰਨ ਬ੍ਰਹਮ ਨਿਵਾਸ ਲਿਓ। ਕਹਿੰਦੇ ਹਰ ਨੇ, ਰੱਬ ਨੇ ਪੂਰਾ ਨਿਵਾਸ ਕਰ ਲਿੱਤਿਆ ਗੁਰੂ ਅਰਜਨ ਦੇਵ ਦੇ ਰਿੱਧੇ ਦੇ ਵਿੱਚ। ਗੁਰ ਅਰਜਨ, ਕਹਿੰਦੇ ਸ਼ਬਦ ਗੁਰੂ ਅਰਜਨ ਦੇਵ ਜੀ ਕੋਲ ਰਿੱਧੇ ਦੇ ਵਿੱਚ ਵਾਸ ਹੋ ਗਿਆ। ਗੁਰ ਅਰਜਨ ਕੇ ਹਰ ਪੂਰਨ ਬ੍ਰਹਮ ਨਿਵਾਸ ਲਿਓ। ਕਹਿੰਦੇ ਨਿਵਾਸ ਲੈ ਲਿਆ ਰੱਬ ਨੇ। ਜਬ ਲੋ ਨਹੀਂ ਭਾਗ ਲਿਲਾਰ, ਉਦੇ ਤਬ ਲੋ ਭਰਮ ਤੇ ਫਿਰਤੇ ਬਹੁ ਧਾਇਓ। ਕਹਿੰਦੇ ਜਦੋਂ ਤੱਕ ਭਰਮਾਂ ਦੇ ਵਿੱਚ ਹੈ, ਜਬ ਲੋ ਨਹੀਂ ਭਾਗ ਲਿਲਾਰ, ਕਿ ਜਦੋਂ ਤੱਕ ਭਾਗਾਂ 'ਚ ਨਹੀਂ ਹੈ, ਉਦੇ ਤਬ, ਉਨੀ ਦੇਰ ਤੱਕ ਚਾਨਣਾ ਨਹੀਂ ਹੁੰਦਾ। ਭਰਮ ਤੇ ਫਿਰਤੇ ਬਹੁ ਧਾਇਓ। ਕਹਿੰਦੇ ਬੜੇ ਭਰਮਾਂ 'ਚ ਬੜੀ ਜਗ੍ਹਾ ਤੇ ਫਿਰਦਾ। ਕਲ ਘੋਰ ਸਮੁੰਦਰ ਮੈਂ, ਕਹਿੰਦੇ ਕਲਯੁਗ ਦੇ ਵਿੱਚ ਘੋਰ ਸਮੁੰਦਰ ਹੈ ਬਹੁਤ ਜ਼ਿਆਦਾ। ਮੈਂ ਬੂੜਤ ਤੇ ਕਬੂ ਮਿਟਹਿ ਨਹੀਂ ਰੇ ਪਛਤਾਇਓ। ਕਹਿੰਦੇ ਫੇਰ ਤੈਂ ਪਛਤਾਉਣਾ, ਜਦੋਂ ਜ਼ਿੰਦਗੀ ਲੰਘ ਜਾਣੀ ਹੈ ਫੇਰ ਤੈਂ ਪਛਤਾਉਣਾ। ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਕਹਿੰਦੇ ਫਿਰ ਗੁਰੂ ਅਰਜਨ ਦੇਵ ਜੀ ਨੂੰ ਅਵਤਾਰ ਬਣਾ ਦਿੱਤਾ ਇਹ ਜੱਗ ਨੂੰ ਤਾਰਨ ਵਾਸਤੇ। ਜਪਿਓ ਜਿਨ ਅਰਜਨ ਦੇਵ, ਕਹਿੰਦੇ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਨੂੰ ਜਪਿਆ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਕਹਿੰਦੇ ਫਿਰ ਸੰਕਟ ਗਰਭ ਜੋਨ ਦੇ ਵਿੱਚ ਨਹੀਂ ਆਇਆ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਜਪਿਆ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗਰਭ ਜੋਨ ਤੋਂ ਛੁਟਕਾਰਾ ਗੁਰੂ ਅਰਜਨ ਦੇਵ ਜੀ ਦਾ ਜਾਪ, ਗੁਰੂ ਅਰਜਨ ਦੇਵ ਜੀ ਦੀ ਬਾਣੀ ਜਪਣ ਦੇ ਨਾਲ ਹੈ। ਹੋਰ ਕੋਈ ਕਿਰਿਆ ਕਰਮ ਤਾਂ ਦੱਸਿਆ। 84 ਲੱਖ ਜੋਨ ਤੋਂ ਛੁਟਕਾਰਾ। ਜਪਿਓ ਜਿਨ ਅਰਜਨ ਦੇਵ ਗੁਰੂ, ਕਹਿੰਦੇ ਜਿਹਨੇ ਗੁਰੂ ਅਰਜਨ ਦੇਵ ਜੀ ਨੂੰ ਜਪਿਆ। ਗੁਰੂ ਅਰਜਨ ਦੇਵ ਜੀ ਤਾਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ। ਕਹਿੰਦੇ ਜਿਨ੍ਹਾਂ ਨੇ ਇਹਨੂੰ ਜਪਿਆ, ਫਿਰ ਸੰਕਟ ਜੋਨ ਗਰਭ ਨਾ ਆਇਓ। ਕਹਿੰਦੇ ਫਿਰ ਸੰਕਟ ਗਰਭ ਜੋਨ ਦੇ ਵਿੱਚ ਆਇਆ ਨਹੀਂ। ਪ੍ਰਤੱਖ ਹੋ ਗਿਆ ਕਿ ਜਿਨ੍ਹਾਂ ਨੇ ਜਪਿਆ ਨਹੀਂ ਗੁਰੂ ਗ੍ਰੰਥ ਸਾਹਿਬ, ਉਹ 84 ਲੱਖ ਜੋਨ ਤੋਂ ਬਾਹਰ ਨਹੀਂ ਨਿਕਲ ਸਕਦੇ। ਇਹ ਤਾਂ ਝੂਠੇ ਦਲਾਸੇ ਆ ਲੋਕਾਂ ਨੂੰ ਦੇਣੇ ਕਿ ਮਰਨ ਤੋਂ ਬਾਅਦ ਭੋਗ ਪਵਾਇਆ, 84 ਕੱਟੀ ਗਈ। ਕਿਸ ਤਰ੍ਹਾਂ ਸੰਭਵ ਹੈ? ਸਾਰੇ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਧਰ ਕੇ ਦੇਖੀਏ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਾਣੀ ਦਾ ਜਾਪ ਕਰਨ ਤੋਂ ਬਿਨਾਂ 84 ਲੱਖ ਜੋਨ ਤੋਂ ਛੁਟਕਾਰਾ ਨਹੀਂ। ਇਸੇ ਕਰਕੇ ਸਾਰਾ ਗੁਰੂ ਗ੍ਰੰਥ ਸਾਹਿਬ ਪੜ੍ਹਨਾ ਤੇ ਸੁਣਨਾ ਜ਼ਰੂਰੀ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਨੂੰ ਪੜ੍ਹਦਾ ਨਹੀਂ, ਸੁਣਦਾ ਨਹੀਂ, ਉਹ 84 ਲੱਖ ਜੋਨ ਤੋਂ ਮੁਕਤ ਨਹੀਂ ਹੋ ਸਕਦਾ। ਐਵੇਂ ਝੂਠੇ ਲਾਰੇ ਆ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਕਲ ਸਮੁੰਦਰ ਭੈ ਰੂਪ ਪ੍ਰਗਟ। ਕਹਿੰਦੇ ਕਲ ਦੇ ਸਮੁੰਦਰ ਦੇ ਵਿੱਚ ਪ੍ਰਗਟ ਹੋ ਗਏ ਹਰ ਨਾਮ ਉਧਾਰਨ, ਹਰ ਨਾਮ ਦੇ ਨਾਲ ਉਧਾਰ ਹੋ ਗਿਆ। ਬਸੇ ਸੰਤ ਜਿਸ ਹਿਰਦੈ, ਬਸੇ ਸੰਤ ਜਿਸ ਹਿਰਦੈ। ਕਹਿੰਦੇ ਸੰਤ ਉਹ ਆ ਜਿਹਦੇ ਹਿਰਦੇ ਦੇ ਵਿੱਚ ਵਸ ਜਾਂਦਾ, ਜਿਹਦੇ ਹਿਰਦੇ ਦੇ ਵਿੱਚ ਨਾਮ ਵਸ ਜਾਂਦਾ ਹੈ। ਬਸੇ ਸੰਤ ਜਿਸ ਹਿਰਦੇ, ਦੁੱਖ ਦਰਿਦਰ ਨਿਵਾਰਨ। ਕਹਿੰਦੇ ਦੁੱਖਾਂ ਤੇ ਦਰਿੱਦਾਂ ਨੂੰ ਨਿਵਾਰਨ ਕਰ ਦਿੰਦਾ। ਦੁੱਖਾਂ ਦੀ ਫਿਰ ਵਾਰੀ ਨਹੀਂ ਆਉਂਦੀ। ਦੁੱਖ ਨਿਵਾਰਨ ਸੁਣਿਆ ਹੈ ਨਾ ਗੁਰਦੁਆਰਾ ਦੁੱਖ ਨਿਵਾਰਨ, ਦੁੱਖਾਂ ਦੀ ਫਿਰ ਵਾਰੀ ਨਹੀਂ ਆਉਂਦੀ, ਦੁੱਖ ਚਲੇ ਜਾਂਦੇ ਹਨ। ਨਿਰਮਲ ਪੇਖ ਅਪਾਰ ਤਾਸ, ਕਹਿੰਦੇ ਨਿਰਮਲ ਪੇਖ ਅਪਾਰ ਤਾਸ, ਬਿਨ ਅਵਰ ਨਾ ਕੋਈ, ਉਦੋਂ ਬਿਨਾਂ ਹੋਰ ਕੋਈ ਨਹੀਂ। ਮਨ ਬਚ ਤੈ ਸਮਸਰ ਸੋਈ, ਮਨ ਬਚ। ਕਹਿੰਦੇ ਜਿਨ੍ਹਾਂ ਨੇ ਮਨ ਬਸ ਵਿੱਚ ਕਰ ਲਿਆ, ਉਹ ਰੱਬ ਨੂੰ ਜਾਣ ਜਾਂਦੇ ਹਨ। ਤਰਨ ਗਵਨ ਨਵ ਖਿੰਡ ਮੈਂ ਜੋਤ ਸਰੂਪੀ ਰਹਿਓ ਪਰ।
ਕਹਿੰਦੇ ਧਰਤੀ ਤੇ ਆਕਾਸ਼ ਦੇ ਨਵ ਖੰਡਾਂ ਵਿੱਚ ਉਹਦੀ ਜੋਤ ਹੈ, ਉਹਦਾ ਸਰੂਪ ਹੈ। ਪਨ ਮਥੁਰਾ ਕੁਛ ਭੇਦ ਨਹੀਂ ਗੁਰ ਅਰਜਨ ਪਰਤੱਖ ਹਰ। ਕਹਿੰਦੇ ਕੋਈ ਭੇਦ ਨਹੀਂ ਰੱਬ ਤੇ ਗੁਰੂ ਅਰਜਨ ਦੇਵ ਦੇ ਵਿੱਚ, ਕੋਈ ਫਰਕ ਨਹੀਂ, ਕੁਛ ਭੇਦ ਨਹੀਂ ਗੁਰੂ ਅਰਜਨ ਪਰਤੱਖ ਹਰ। ਕਹਿੰਦੇ ਪਰਤੱਖ ਹੈ, ਹਰ ਹੈ, ਰੱਬ ਹੈ ਗੁਰੂ ਅਰਜਨ ਦੇਵ ਜੀ। ਨਿਰਣਾ ਕਰ ਦਿੱਤਾ ਕਿ ਗੁਰੂ ਅਰਜਨ ਦੇਵ ਜੀ ਬਾਣੀ ਪਰਤੱਖ ਰੱਬ ਹੈ। ਕੁਛ ਭੇਦ ਨਹੀਂ ਗੁਰ ਅਰਜਨ ਪਰਤੱਖ ਹਰ। ਅਜੇ ਗੰਗ ਜਲ ਅਟਲ ਸਿੱਖ ਸੰਗਤ ਸਭ ਨਹਾਵੈ। ਕਹਿੰਦੇ ਇਹ ਜਲ ਹੈ ਜਿਹੜਾ ਗੰਗ ਜਲ, ਇਹ ਗੰਗਾ ਦਾ ਜਲ, ਇਹ ਬਾਣੀ ਦਾ ਜਲ। ਹੁਣ ਗੰਗਾ ਦੇ ਇਸ਼ਨਾਨ ਕਰਨ ਦੀ ਲੋੜ ਨਹੀਂ ਰਹੀ, ਇਹ ਬਾਣੀ ਦਾ ਜਲ। ਅਜੇ ਗੰਗ ਜਲ ਅਟਲ ਸਿੱਖ ਸੰਗਤ ਸਭ ਨਹਾਵੈ। ਕਹਿੰਦੇ ਸਾਰੇ ਸਿੱਖ ਤੇ ਸਾਰੀ ਸੰਗਤ ਇਹਦੇ ਚ ਨਹਾਵੇ। ਇਹ ਬਾਣੀ ਦੇ ਇਸ਼ਨਾਨ ਦੱਸਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਇਸ਼ਨਾਨ ਕਰੋ, ਇਹਦੇ ਚ ਨਹਾਓ। ਕਹਿੰਦੇ ਅਜੇ ਗੰਗ ਜਲ ਅਟਲ ਸਿੱਖ ਸੰਗਤ ਸਭ ਨਹਾਵੈ। ਨਿਤ ਪ੍ਰਾਣ ਬਾਚੀਏ ਵੇਦ ਬਰਮਾ ਮੁਖ ਗਾਵੈ। ਕਹਿੰਦੇ ਨਿਤ ਪ੍ਰਾਣਾਂ ਦੀ ਬਾਤ ਚਾਰਦੇ ਹਨ, ਵੇਦ ਬਰਮਾ ਮੁਖ ਗਾਵੈ, ਬਰਮਾ ਜੀ ਵੇਦਾਂ ਦੀ ਵਿਚਾਰ ਕਰਦੇ ਹਨ। ਅਜੇ ਚਬਰ ਸਿਰ ਢੁੱਲੇ ਨਾਮ ਅੰਮ੍ਰਿਤ ਮੁਖ ਲਿਓ। ਅਜੇ ਚਬਰ, ਕਹਿੰਦੇ ਚਬਰ ਢੁੱਲਦੀ ਹੈ ਸਿਰ ਤੇ, ਨਾਮ ਅੰਮ੍ਰਿਤ ਮੁਖ ਲਿਓ। ਕਹਿੰਦੇ ਜਦੋਂ ਅੰਮ੍ਰਿਤ ਦੇ ਨਾਮ ਨੂੰ ਮੁਖ ਤੇ ਲੈਂਦੇ ਹਨ। ਗੁਰ ਅਰਜਨ ਸਿਰ ਸੱਤਰ ਆਪ ਪਰਮੇਸ਼ਰ ਦਿਓ। ਕਹਿੰਦੇ ਗੁਰੂ ਅਰਜਨ ਦੇਵ ਜੀ ਦੇ ਪਰਮੇਸ਼ਰ ਦੇ ਸਿਰ ਤੇ ਜਿਹੜਾ ਛਤਰ ਰੱਬ ਨੇ ਆਪ ਦਿੱਤਾ। ਗੁਰ ਅਰਜਨ ਸਿਰ ਸੱਤਰ ਆਪ ਪਰਮੇਸ਼ਰ ਦਿਓ। ਆਪ ਪਰਮੇਸ਼ਰ ਨੇ ਗੁਰੂ ਅਰਜਨ ਦੇਵ ਜੀ ਦੇ ਸਿਰ ਤੇ ਛਤਰ ਧਰੇ। ਜਿਸ ਤਰ੍ਹਾਂ ਨਾ ਜਦੋਂ ਬਾਪ ਤੋਂ ਬਾਅਦ ਪੁੱਤ ਦੇ ਸਿਰ ਤੇ ਪੱਗ ਬੰਨ੍ਹਦੇ ਆ, ਇਸ ਤਰ੍ਹਾਂ ਛਤਰ ਹੈ ਜਿਹੜੀ ਪੱਗ ਹੈ ਨਾ, ਗੁਰੂ ਅਰਜਨ ਦੇਵ ਜੀ ਦੇ ਸਿਰ ਤੇ ਰੱਬ ਨੇ ਆਪ ਧਰ ਦਿੱਤੀ, ਆਪ ਛਤਰ ਧਰ ਦਿੱਤਾ, ਗੱਦੀ ਦੇ ਦਿੱਤੀ ਗੁਰੂ ਗ੍ਰੰਥ ਸਾਹਿਬ ਦੀ। ਰੱਬ ਨੇ ਆਪਣੀ ਗੱਦੀ ਗੁਰੂ ਅਰਜਨ ਦੇਵ ਜੀ ਨੂੰ ਦੇ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਗੁਰੂ ਅਰਜਨ ਦੇਵ ਨੇ ਦੇ ਦਿੱਤੀ। ਸਿਰ ਤੇ ਛਤਰ ਆਪ ਧਰਿਆ ਪਰਮੇਸ਼ਰ ਨੇ।
ਗੁਰ ਅਰਜਨ ਸਿਰ ਸੱਤਰ ਆਪ ਪਰਮੇਸ਼ਰ ਦੀਓ। ਮਿਲ ਨਾਨਕ ਅੰਗਦ ਅਮਰ ਗੁਰ ਰਾਮਦਾਸ ਹਰ ਗਇਓ। ਕਹਿੰਦੇ ਫਿਰ ਗੁਰੂ ਅੰਗਦ, ਗੁਰੂ ਅਮਰਦਾਸ, ਗੁਰੂ ਰਾਮਦਾਸ। ਹਰਬੰਸ ਜਗਤ ਜਸ ਸੰਚਰੋ ਸੋ ਕਵਣ ਕਹੇ ਸ੍ਰੀ ਗੁਰੂ ਮਇਓ। ਕਹਿੰਦੇ ਕੌਣ ਕਹਿੰਦਾ ਹੈ ਸ੍ਰੀ ਗੁਰੂ ਮਇਓ, ਕਿ ਸ੍ਰੀ ਗੁਰੂ ਮਰ ਗਏ, ਕਿ ਗੁਰੂ ਮਰ ਗਏ? ਕਹਿੰਦਾ ਕੌਣ ਕਹਿੰਦਾ? ਗੁਰੂ ਤਾਂ ਅਮਰ ਹਨ। ਹਰਬੰਸ ਜਗਤ ਜਸ ਸੰਚੋ ਸੋ ਕਵਣ ਕਹੇ ਸ੍ਰੀ ਗੁਰੂ ਮਇਓ। ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ। ਕਹਿੰਦੇ ਦੇਵਪੁਰੀ ਦੇ ਵਿੱਚ ਗਏ। ਫਿਰ ਗੁਰੂ ਅਰਜਨ ਦੇਵ ਜੀ ਦੇਵਪੁਰੀ ਦੇ ਵਿੱਚ ਗਏ। ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ। ਕਹਿੰਦੇ ਰੱਬ ਨੇ ਫਿਰ ਦੇਵਪੁਰੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਭੇਜਿਆ। ਹਰ ਸਿੰਘਾਸਨ ਦਿਓ। ਕਹਿੰਦੇ ਰੱਬ ਨੇ ਫਿਰ ਉਸੇ ਸਿੰਘਾਸਨ ਦਿੱਤਾ ਬੈਠਣ ਵਾਸਤੇ। ਗੁਰੂ ਅਰਜਨ ਦੇਵ ਜੀ ਨੂੰ ਸਿੰਘਾਸਨ ਦੇ ਦਿੱਤਾ ਦੇਵਪੁਰੀ ਦੇ ਵਿੱਚ ਬੈਠਣ ਵਾਸਤੇ। ਸੱਚੀ ਬਹੁਤ ਗੁੱਝੀਆਂ ਗੱਲਾਂ ਬਾਣੀ ਦੇ ਵਿੱਚ, ਲੇਕਿਨ ਸਾਡੇ ਕੋਲ ਵਕਤ ਨਹੀਂ, ਇਹ ਜੰਜਾਲ ਸਾਡੇ ਛੁੱਟੇ ਨਹੀਂ ਹਾਲੇ। ਜਦੋਂ ਤੱਕ ਇਹ ਜੰਜਾਲ ਨਹੀਂ ਟੁੱਟਦੇ ਉਨੀ ਦੇਰ ਤੱਕ ਇੱਥੇ ਪਹੁੰਚਿਆ ਨਹੀਂ ਜਾਂਦਾ। ਜਦੋਂ ਦੇਵਪੁਰੀ ਫਿਰ ਗੁਰੂ ਅਰਜਨ ਦੇਵ ਜੀ ਪਹੁੰਚੇ, ਹਰ ਸਿੰਘਾਸਨ ਦਿਓ, ਰੱਬ ਨੇ ਸਿੰਘਾਸਨ ਦੇ ਦਿੱਤਾ ਉੱਥੇ ਬੈਠਣ ਵਾਸਤੇ। ਹਰ ਸਿੰਘਾਸਨ ਦਿਓ ਸ੍ਰੀ ਗੁਰੂ ਤੈ ਬੈਠਾਇਓ। ਕਹਿੰਦੇ ਸ੍ਰੀ ਗੁਰੂ ਨੂੰ ਉੱਥੇ ਆਪ ਬਿਠਾ ਲਿਆ ਰੱਬ ਨੇ ਸਿੰਘਾਸਨ ਤੇ। ਰਹਸ ਕਿਓ ਸੁਰ ਦੇਵ। ਕਹਿੰਦੇ ਸੁਰ ਤੇ ਦੇਵੀ ਦੇਵਤੇ ਤੋ ਜਸ ਜੈ ਜੈ ਜਪੈ ਹੈ। ਇਸੇ ਫਿਰ ਜਸ ਜਪਿਆ। ਅਸਰ ਗਏ ਤੇ ਭਾਗ। ਅਸਰ ਇੱਕ ਹੁੰਦਾ ਸਰ ਹੁੰਦੇ ਆ ਦੇਵਤੇ, ਅਸਰ ਹੁੰਦੇ ਆ ਜਿਹੜੇ ਰਾਖਸ਼ ਹੁੰਦੇ ਆ, ਉਹਨਾਂ ਨੂੰ ਕਹਿੰਦੇ ਆ। ਕਹਿੰਦੇ ਸਾਰੇ ਰਾਖਸ਼ ਫਿਰ ਭੱਜ ਗਏ ਉੱਥੋਂ। ਅਸਰ ਗਏ ਤੈ ਭਾਗ ਪਾਪ ਤਿਨ ਭੀਤਰ ਕੰਪੈ ਹੈ। ਉਹਨਾਂ ਦੇ ਪਾਪ ਫਿਰ ਕੰਬਣ ਲੱਗ ਗਏ, ਫਿਰ ਭੱਜ ਗਏ ਉੱਥੋਂ। ਜਿਨ੍ਹਾਂ ਦੇ ਪਾਪ ਕੰਬਦੇ ਹਨ ਉਹ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਨਹੀਂ ਬੈਠ ਸਕਦੇ, ਉਹ ਭੱਜ ਜਾਂਦੇ ਹਨ। ਹੁਣ ਦੇਵਪੁਰੀ ਦੀ ਗੱਲ ਕਰਦੇ ਹਨ, ਕਹਿੰਦੇ ਗੁਰੂ ਅਰਜਨ ਦੇਵ ਜੀ ਨੂੰ ਰੱਬ ਨੇ ਆਪ ਸਿੰਘਾਸਣ ਦੇ ਕੇ ਬਿਠਾਲ ਦਿੱਤਾ ਉੱਥੇ। ਫਿਰ ਜਿੰਨੇ ਉੱਥੇ ਪਾਪਾਂ ਵਾਲੇ ਸਨ, ਸਾਰੇ ਭੱਜ ਗਏ। ਅਸਰ ਜਿਹੜੇ ਰਾਖਸ਼ ਸਨ। ਸੁਰ ਹੁੰਦੇ ਆ ਦੇਵਤੇ, ਅਸੁਰ ਹੁੰਦੇ ਆ ਜਿਹੜੇ ਦੇਵਤੇ ਨਾ ਹੋਣ, ਪਾਪ ਕਰਨੇ ਵਾਲੇ। ਅਸੁਰ ਗਏ ਤੇ ਭਾਗ, ਪਾਪ ਤਿਨ ਭੀਤਰ ਕੰਬੈ ਹੈ। ਕਾਟੇ ਸੂ ਪਾਪ ਤਿਨ ਨਰੋਂ ਕੈ। ਕਹਿੰਦੇ ਉਹਨਾਂ ਨਰਾਂ ਦੇ ਪਾਪ ਕੱਟ ਦਿੱਤੇ। ਕਾਟੇ ਸੂ ਪਾਪ ਤਿਨ ਨਰੋਂ ਕੇ, ਗੁਰੂ ਰਾਮਦਾਸ ਜਿਨ ਪਾਇਓ। ਕਹਿੰਦੇ ਜਿਨ੍ਹਾਂ ਨੇ ਗੁਰੂ ਰਾਮਦਾਸ ਨੂੰ ਪਾਇਆ, ਗੁਰੂ ਅਰਜਨ ਦੇਵ ਜੀ ਕਹਿੰਦੇ ਜਿਨ੍ਹਾਂ ਨੇ ਗੁਰੂ ਰਾਮਦਾਸ ਨੂੰ ਪਾ ਲਿਆ, ਉਹਨਾਂ ਦੇ ਪਾਪ ਕੱਟੇ ਗਏ। ਗੁਰੂ ਰਾਮਦਾਸ ਜੀ ਦੇ ਪਾਪ ਕੱਟਣ ਦੇ ਸਮਰੱਥ ਹਨ, ਉਹਨਾਂ ਦੇ ਸਾਰੇ ਪਾਪ ਖਤਮ ਕਰ ਦਿੱਤੇ। ਕਾਟੇ ਸੂ ਪਾਪ ਤਿਨ ਨਰੋਂ ਕੇ, ਉਹਨਾਂ ਨਰਾਂ ਦੇ ਪਾਪ ਕੱਟੇ ਗਏ ਆ। ਗੁਰੂ ਰਾਮਦਾਸ ਜਿਨ ਪਾਇਓ, ਜਿਨ੍ਹਾਂ ਨੇ ਗੁਰੂ ਰਾਮਦਾਸ ਨੂੰ ਪਾਇਆ। ਗੁਰੂ ਰਾਮਦਾਸ ਨੂੰ ਪਾਉਣ ਤੋਂ ਬਿਨਾਂ ਪਾਪ ਨਹੀਂ ਕੱਟੇ ਜਾਂਦੇ। ਇਹ ਕਿਰਿਆ ਕਰਮ ਝੂਠੇ ਹਨ। ਸਤਰ ਸਿੰਘਾਸਨ ਪ੍ਰਿਥਮੀ, ਗੁਰੂ ਅਰਜਨ ਕੋ ਦੇ ਆਇਓ। ਕਿ ਸਾਰੀ ਪ੍ਰਿਥਵੀ ਦਾ ਸਿੰਘਾਸਨ, ਛੱਤਰ ਸਿੰਘਾਸਨ, ਸਿਰ ਤੇ ਸਿੰਘਾਸਨ, ਪ੍ਰਿਥਵੀ, ਸਾਰੀ ਪ੍ਰਿਥਵੀ ਦਾ, ਸਾਰੀ ਧਰਤੀ ਦਾ ਰਾਜ ਗੁਰੂ ਅਰਜਨ ਕੋ ਦੇ ਆਇਓ। ਗੁਰੂ ਰਾਮਦਾਸ ਜੀ ਸਾਰੀ ਪ੍ਰਿਥਵੀ ਦਾ ਸਿੰਘਾਸਨ ਗੁਰੂ ਅਰਜਨ ਦੇਵ ਜੀ ਨੂੰ ਸੌਂਪ ਦਿੱਤਾ। ਸਾਰੀ ਧਰਤੀ ਦਾ ਰਾਜ, ਸਾਰੀ ਧਰਤੀ ਤੇ ਗੁਰੂ ਅਰਜਨ ਦੇਵ ਜੀ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਰਾਜ ਹੈ। ਸੱਤਰ ਸਿੰਘਾਸਨ ਪ੍ਰਿਥਮੀ ਗੁਰ ਅਰਜਨ, ਕਹਿੰਦੇ ਸ਼ਬਦ ਗੁਰੂ ਅਰਜਨ ਦੇਵ ਜੀ ਨੂੰ ਦੇ ਦਿੱਤਾ। ਇਹ ਸ਼ਬਦ ਰਾਜ ਕਰਦਾ ਹੈ ਸਾਰੀ ਦੁਨੀਆ ਤੇ। ਗੁਰ ਅਰਜਨ ਲਿਖਿਆ ਹੈ, ਸ਼ਬਦ ਕੋ ਦੇ ਆਇਓ। ਗੁਰੂ ਰਾਮਦਾਸ ਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਬਦ ਦਾ ਰਾਜ ਦੇ ਦਿੱਤਾ। ਸਭ ਕੁਝ ਨਿਰਣਾ ਕਰ ਦਿੱਤਾ ਪਾਤਸ਼ਾਹ ਨੇ ਕਿ ਪਾਪ ਕਿਹਨਾਂ ਦੇ ਕੱਟਦੇ, ਰਾਜ ਸਾਰੀ ਸ੍ਰਿਸ਼ਟੀ ਦਾ ਕਿਹਨਾਂ ਦੇ ਕੋਲ ਹੈ? ਗੁਰੂ ਅਰਜਨ ਦੇਵ ਜੀ ਦੇ ਕੋਲ। ਸਾਰੀ ਸ੍ਰਿਸ਼ਟੀ ਦਾ ਰਾਜ, ਸਾਰੀ ਦੁਨੀਆ ਦਾ ਰਾਜ। ਲੇਕਿਨ ਅਸੀਂ ਹੋਰ ਰਾਜਾਂ ਵਿੱਚ ਉਲਝ ਗਏ। ਸਾਰੀ ਸ੍ਰਿਸ਼ਟੀ ਦਾ ਰਾਜ ਗੁਰੂ ਅਰਜਨ ਦੇਵ ਜੀ ਕੋਲ, ਸ਼ਬਦ ਦੇ ਕੋਲ ਸਭ ਦਾ ਰਾਜ ਹੈ। ਜਿਸ ਦੇ ਕੋਲ ਸ਼ਬਦ ਹੈ, ਉਹਦੇ ਕੋਲ ਸਾਰੀ ਸ੍ਰਿਸ਼ਟੀ ਦਾ ਰਾਜ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਜਾਣੀ ਜਾਣ ਗੁਰੂ ਸ਼ਬਦ ਦੇ ਨਾਲ ਜੋੜਦੇ ਹਨ, ਰੱਬ ਦੇ ਨਾਲ ਜੋੜਦੇ ਹਨ, ਸ਼ਬਦ ਦਾ ਦਾਨ ਦਿੰਦੇ ਹਨ। ਕੋਈ ਕਰਮਾਂ ਵਾਲਾ ਇਸ ਸ਼ਬਦ ਦੇ ਦਾਨ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦਾ ਹੈ। ਸੋ ਸਤਿ ਸੰਗਤ ਜੀ, ਆਓ ਆਪਾਂ ਵੀ ਬਾਬੇ ਨਾਨਕ ਦੇ ਦਰ ਤੇ ਆਈਏ, ਸਾਡੇ ਪਰ ਵੀ ਰਹਿਮ ਕਰਕੇ ਸਾਡੀ ਝੋਲੀ 'ਚ ਵੀ ਸ਼ਬਦ ਪਾ ਦੇ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ।